ਹੈਲੋ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਪੰਜਾਬੀ ਦੀ ਪਿਛਲੀ ਕਲਾਸ ਵਿੱਚ ਭਾਸ਼ਾ ਦੇ ਦਰਜੇ ਤੇ ਭਾਸ਼ਾ ਦੀਆਂ ਵਿਸ਼ੇਸ਼ਤਾਵਾਂ ਬਾਰੇ ਗੱਲ ਕਰ ਚੁੱਕੇ ਹਾਂ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਮੂਲ ਸੰਵਿਧਾਨ ਵਿੱਚ ਕਿੰਨੀਆਂ ਭਾਸ਼ਾਵਾਂ ਸੀ। ਹਾਂਜੀ, ਤਾਂ ਮੂਲ ਸੰਵਿਧਾਨ ਵਿੱਚ ਕਿੰਨੀਆਂ ਭਾਸ਼ਾਵਾਂ ਸੀ? 14। ਠੀਕ ਹੈ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਕਿ ਅੱਜ ਦੇ ਸਮੇਂ ਤੇ ਮੂਲ ਸੰਵਿਧਾਨ ਦੀਆਂ ਭਾਸ਼ਾਵਾਂ ਵਿੱਚ ਅੰਤਰ ਹੈ। ਠੀਕ ਹੈ, ਅੱਜ ਦੇ ਸਮੇਂ ਹੈਗੀਆਂ ਨੇ 22 ਭਾਸ਼ਾਵਾਂ ਤੇ ਮੂਲ ਸੰਵਿਧਾਨ ਸਮੇਂ ਹੈਗੀਆਂ ਸੀਗੀਆਂ 14 ਭਾਸ਼ਾਵਾਂ। ਠੀਕ ਹੈ, ਤਾਂ ਅੱਗੇ ਆਪਾਂ ਗੱਲ ਕਰਦੇ ਹਾਂ ਜਿਹੜੀਆਂ 8 ਭਾਸ਼ਾਵਾਂ ਸੀਗੀਆਂ ਉਹ ਕਿਹੜੀ ਕਿਹੜੀ ਸੋਧ ਰਾਹੀਂ ਤੇ ਕਿੰਨੀ ਈਸਵੀ ਵਿੱਚ ਐਡ ਕੀਤੀਆਂ ਗਈਆਂ ਸੀ। ਜਿਵੇਂ 21ਵੀਂ ਸੋਧ 1967 ਵਿੱਚ ਸਿੰਧੀ ਭਾਸ਼ਾ ਸੀ ਜਿਹੜੀ ਉਹ ਐਡ ਕੀਤੀ ਗਈ ਸੀ। ਨੈਕਸਟ 17ਵੀਂ ਸੋਧ 1992 ਵਿੱਚ ਤਿੰਨ ਭਾਸ਼ਾਵਾਂ ਐਡ ਕੀਤੀਆਂ ਗਈਆਂ ਸੀ, ਨੇਪਾਲੀ, ਮਨੀਪੁਰੀ ਐਂਡ ਕੋਂਕਣੀ। ਠੀਕ ਹੈ, ਤੁਸੀਂ ਇਹਨੂੰ ਨਮਕ ਦੇ ਅਕੋਰਡਿੰਗ ਯਾਦ ਰੱਖ ਸਕਦੇ ਹੋ। ਨਮਕ ਜਿਵੇਂ ਨੰਨੇ ਤੇ ਨੇਪਾਲੀ, ਮੰਮੇ ਤੇ ਮਨੀਪੁਰੀ, ਕੱਕੇ ਤੇ ਕੋਂਕਣੀ। ਠੀਕ ਹੈ, ਇਸ ਤੋਂ ਬਾਅਦ 92ਵੀਂ ਸੋਧ 2003 ਵਿੱਚ ਚਾਰ ਭਾਸ਼ਾਵਾਂ ਨੂੰ ਐਡ ਕੀਤਾ ਗਿਆ ਸੀ, ਮੈਥਲੀ, ਸੈਂਥਲੀ, ਬੋਡੋ, ਡੋਗਰੀ। ਕਈ ਵਾਰ ਤੁਹਾਨੂੰ ਕੁਐਸਚਨ ਐਵੇਂ ਪੁੱਛ ਲੈਂਦੇ ਨੇ ਕਿ ਜਿਹੜੀ ਸੈਂਥਲੀ ਭਾਸ਼ਾ ਸੀ ਜਿਹੜੀ ਉਹ ਕਦੋਂ ਐਡ ਕੀਤੀ ਗਈ ਸੀ ਤੇ ਕਿਹੜੀ ਸੋਧ ਰਾਹੀਂ ਕੀਤੀ ਗਈ ਸੀ। ਠੀਕ ਹੈ, ਤਾਂ 92ਵੀਂ ਸੋਧ 2003 ਵਿੱਚ ਚਾਰ ਭਾਸ਼ਾਵਾਂ ਨੂੰ ਐਡ ਕੀਤਾ ਗਿਆ ਸੀ, ਮੈਥਲੀ, ਸੈਂਥਲੀ, ਬੋਡੋ ਤੇ ਡੋਗਰੀ। ਠੀਕ ਹੈ, ਦੁਬਾਰਾ ਰਿਵਾਈਜ਼ ਕਰ ਲੈਂਦੇ ਹਾਂ ਇਹ ਚੀਜ਼ ਆਪਾਂ ਕਿ ਮੂਲ ਸੰਵਿਧਾਨ ਵਿੱਚ ਕਿੰਨੀਆਂ ਭਾਸ਼ਾਵਾਂ ਸੀ? 14 ਭਾਸ਼ਾਵਾਂ। ਅੱਜ ਦੇ ਸਮੇਂ ਹੈਗੀਆਂ ਨੇ 22 ਭਾਸ਼ਾਵਾਂ। ਤਾਂ ਜਿਹੜੀਆਂ 8 ਭਾਸ਼ਾਵਾਂ ਸੀ ਉਹਨਾਂ ਨੂੰ ਕਿਵੇਂ ਐਡ ਕੀਤਾ ਗਿਆ? ਸਭ ਤੋਂ ਪਹਿਲਾਂ 21ਵੀਂ ਸੋਧ 1967 ਵਿੱਚ ਸਿੰਧੀ ਭਾਸ਼ਾ ਨੂੰ ਐਡ ਕੀਤਾ ਗਿਆ। ਇਸ ਤੋਂ ਬਾਅਦ 21ਵੀਂ ਸੋਧ 1992 ਵਿੱਚ ਤਿੰਨ ਭਾਸ਼ਾਵਾਂ ਨੇਪਾਲੀ, ਮਨੀਪੁਰੀ ਤੇ ਕੋਂਕਣੀ ਨੂੰ ਐਡ ਕੀਤਾ ਗਿਆ। 92ਵੀਂ ਸੋਧ 2003 ਵਿੱਚ ਚਾਰ ਭਾਸ਼ਾਵਾਂ ਮੈਥਲੀ, ਸੈਂਥਲੀ, ਬੋਡੋ ਤੇ ਡੋਗਰੀ ਨੂੰ ਐਡ ਕੀਤਾ ਗਿਆ। ਠੀਕ ਹੈ, ਇਸ ਤੋਂ ਬਾਅਦ ਗੱਲ ਕਰਦੇ ਆਪਾਂ ਪੰਜਾਬੀ ਭਾਸ਼ਾ ਮਾਤ ਭਾਸ਼ਾ ਬਾਰੇ। ਠੀਕ ਹੈ, ਪੰਜਾਬੀ ਭਾਸ਼ਾ ਕੀ ਜਿਹੜੀ ਇਹ ਪੰਜਾਬ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਗੀ, ਤਾਂ ਹੀ ਇਹ ਆਪਣੀ ਕੀ ਆ? ਮਾਤ ਭਾਸ਼ਾ। ਠੀਕ ਹੈ, ਪੰਜਾਬ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਨੂੰ ਕੀ ਕਿਹਾ ਜਾਂਦਾ? ਪੰਜਾਬੀ ਭਾਸ਼ਾ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਸ਼ਬਦ ਹੈ ਇਹ ਕਿਹੜੀ ਭਾਸ਼ਾ ਦਾ ਸ਼ਬਦ ਹੈ। ਠੀਕ ਹੈ, ਜਿਹੜਾ ਪੰਜਾਬ ਸ਼ਬਦ ਹੈ ਇਹ ਕਿਹੜੀ ਭਾਸ਼ਾ ਦਾ ਸ਼ਬਦ ਹੈ? ਹਾਂਜੀ, ਤੇ ਕਿਹੜੀ ਭਾਸ਼ਾ ਦਾ ਸ਼ਬਦ ਹੈ? ਫਾਰਸੀ ਭਾਸ਼ਾ ਦਾ। ਠੀਕ ਹੈ, ਫਾਰਸੀ ਭਾਸ਼ਾ ਦਾ ਸ਼ਬਦ ਹੈ ਜਿਹਦਾ ਅਰਥ ਹੈਗਾ 5 ਪਲੱਸ ਆਬ। 5 ਮੀਨਸ 5 ਹੋ ਗਿਆ, 5 ਹੋ ਗਿਆ, ਠੀਕ ਹੈ, ਆਬ ਮੀਨਸ ਪਾਣੀਆਂ ਦੀ ਧਰਤੀ। ਪੰਜਾਬ ਨੂੰ ਕੀ ਕਿਹਾ ਜਾਂਦਾ? ਪੰਜ ਪਾਣੀਆਂ ਦੀ ਧਰਤੀ। ਠੀਕ ਹੈ, ਪੰਜਾਬ ਨੂੰ ਕੀ ਕਿਹਾ ਜਾਂਦਾ? ਪੰਜ ਪਾਣੀਆਂ ਦੀ ਧਰਤੀ। ਸਭ ਤੋਂ ਪਹਿਲਾਂ ਪੰਜਾਬ ਦੀ ਭਾਸ਼ਾ ਨੂੰ ਪੰਜਾਬੀ ਕਿਹਨੇ ਕਿਹਾ ਸੀ? ਸਭ ਤੋਂ ਪਹਿਲਾਂ ਕਿਹਨੇ ਕਿਹਾ ਸੀ? ਰਾਫਿਸ ਬਰਖੁਰਦਾਰ ਨੇ 1667 ਵਿੱਚ। ਇਹ ਵੀ ਡੀਪ ਵਿੱਚ ਕਈ ਵਾਰ ਕੁਐਸਚਨ ਪੁੱਛਿਆ ਜਾ ਸਕਦਾ ਕਿ ਸਭ ਤੋਂ ਪਹਿਲਾਂ ਪੰਜਾਬ ਦੀ ਭਾਸ਼ਾ ਨੂੰ ਪੰਜਾਬੀ ਕਿਹਨੇ ਕਿਹਾ ਸੀ? ਠੀਕ ਹੈ, ਕਿਹਨੇ ਕਿਹਾ ਸੀ ਕਿ ਪੰਜਾਬੀ ਪੰਜਾਬ ਦੀ ਭਾਸ਼ਾ ਹੋਣੀ ਚਾਹੀਦੀ ਹੈ? ਠੀਕ ਹੈ, ਰਾਫਿਸ ਬਰਖੁਰਦਾਰ ਨੇ 1670 ਈਸਵੀ।
ਇਸ ਤੋਂ ਬਾਅਦ ਜਿਹੜੀ ਪੰਜਾਬੀ ਭਾਸ਼ਾ ਸੀ, ਪੰਜਾਬ ਨੂੰ ਕਿਸੇ ਇੱਕ ਸਮੇਂ ਵਿੱਚ ਸਪਤ ਸਿੰਧੂ ਨਾਮ ਵੀ ਦਿੱਤਾ ਗਿਆ ਸੀ, ਠੀਕ ਹੈ। ਤਾਂ ਜਿਹੜੇ ਪ੍ਰਿੰਸੀਪਲ ਤੇਜਾ ਸਿੰਘ ਸੀਗੇ, ਉਹਨਾਂ ਨੇ ਕੀ ਕੀਤਾ ਸੀ? ਇਸ ਭਾਸ਼ਾ ਨੂੰ ਸਪਤ ਸਿੰਧੂ ਕਿਹਾ ਸੀ, ਠੀਕ ਹੈ। ਪੰਜਾਬੀ ਦੀ ਭਾਸ਼ਾ ਨੂੰ ਸਪਤ ਸਿੰਧੂ ਦੀ ਭਾਸ਼ਾ ਕਿਹਾ ਸੀ ਪ੍ਰਿੰਸੀਪਲ ਤੇਜਾ ਸਿੰਘ ਨੇ। ਇਸ ਤੋਂ ਬਾਅਦ ਇੱਕ ਵੈਰੀ ਇੰਪੋਰਟੈਂਟ ਕੁਐਸਚਨ ਤੁਹਾਨੂੰ ਆ ਸਕਦਾ, ਜਿਵੇਂ ਕਿ ਭਾਸ਼ਾ ਜਾਂ ਪੰਜਾਬੀ ਭਾਸ਼ਾ ਦਾ ਮੂਲ ਰੂਪ ਕੀ ਹੈ, ਅਸਲੀ ਰੂਪ ਕੀ ਹੈ, ਠੀਕ ਹੈ। ਇਹ ਕੁਐਸਚਨ ਤੁਹਾਨੂੰ ਐਵੇਂ ਵੀ ਆ ਸਕਦਾ ਕਿ ਪੰਜਾਬੀ ਭਾਸ਼ਾ ਦਾ ਅਸਲੀ ਰੂਪ ਜਾਂ ਮੂਲ ਰੂਪ ਕੀ ਹੈ, ਕਿਸੇ ਹੋਰ ਭਾਸ਼ਾ ਦਾ ਵੀ ਪੁੱਛ ਸਕਦੇ ਨੇ, ਜਾਂ ਫਿਰ ਇਕੱਲੀ ਭਾਸ਼ਾ ਦਾ ਮੂਲ ਰੂਪ ਕੀ ਹੈ, ਠੀਕ ਹੈ। ਕੀ ਹੈ? ਮੌਖਿਕ ਰੂਪ। ਜਿਹੜਾ ਮੌਖਿਕ ਰੂਪ ਹੈ, ਜਿਵੇਂ ਆਪਾਂ ਬੋਲ ਕੇ ਹੁਣ ਮੈਂ ਤੁਹਾਡੇ ਨਾਲ ਡਿਸਕਸ ਕਰ ਰਹੀ ਹਾਂ, ਠੀਕ ਹੈ, ਜਿਹੜਾ ਬੋਲਣਾ ਮੌਖਿਕ ਰੂਪ ਹੈ ਭਾਸ਼ਾ ਦਾ, ਉਹ ਕੀ ਹੈ? ਮੂਲ ਰੂਪ, ਅਸਲੀ ਰੂਪ ਹੈ ਭਾਸ਼ਾ ਦਾ। ਪੰਜਾਬੀ ਭਾਸ਼ਾ ਦੀ ਜਨਮਦਾਤੀ ਭਾਸ਼ਾ ਕਿਹੜੀ ਹੈ? ਸੰਸਕ੍ਰਿਤ ਭਾਸ਼ਾ, ਠੀਕ ਹੈ। ਪੰਜਾਬੀ ਭਾਸ਼ਾ ਦੀ ਜਨਮਦਾਤੀ ਭਾਸ਼ਾ ਕਿਹੜੀ ਹੈ? ਸੰਸਕ੍ਰਿਤ ਭਾਸ਼ਾ, ਠੀਕ ਹੈ। ਪੰਜਾਬੀ ਨੂੰ ਲਿਖਣ ਲਈ ਕਿਸ ਚੀਜ਼ ਦੀ ਵਰਤੋਂ ਕੀਤੀ ਜਾਂਦੀ ਹੈ? ਲਿਪੀ ਦੀ, ਠੀਕ ਹੈ। ਜਿਹਦੇ ਵਿੱਚ ਕੀ ਹੁੰਦੇ ਨੇ? ਚਿੰਨ੍ਹ ਹੁੰਦੇ ਨੇ। ਚਿੰਨ੍ਹਾਂ ਦੇ ਸਮੂਹ ਨੂੰ ਕੀ ਕਿਹਾ ਜਾਂਦਾ? ਲਿਪੀ ਕਿਹਾ ਜਾਂਦਾ। ਪੰਜਾਬੀ ਭਾਸ਼ਾ ਨੂੰ ਲਿਖਣ ਲਈ ਕਿਹਦੀ ਵਰਤੋਂ ਕੀਤੀ ਜਾਂਦੀ ਹੈ? ਲਿਪੀ ਦੀ। ਪੰਜਾਬੀ ਭਾਸ਼ਾ ਦੀ ਜਨਮਦਾਤੀ ਭਾਸ਼ਾ ਕਿਹੜੀ ਹੈ? ਸੰਸਕ੍ਰਿਤ। ਜਿਹੜੀਆਂ ਮੈਂ ਹੁਣ ਤੱਕ ਤੁਹਾਨੂੰ ਗੱਲਾਂ ਦੱਸੀਆਂ ਨੇ, ਮੇਨ ਮੇਨ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਇਹ ਸਾਰੀਆਂ ਲਾਈਨਾਂ ਹੀ ਬਹੁਤ ਤੁਸੀਂ ਡਿਟੇਲ ਵਿੱਚ ਵਧੀਆ ਲਿਖਣੀਆਂ ਸੀ, ਠੀਕ ਹੈ। ਇਹ ਵੈਰੀ ਇੰਪੋਰਟੈਂਟ ਨੇ, ਇਹਨਾਂ ਵਿੱਚੋਂ ਤੁਹਾਨੂੰ 2 ਜਾਂ 3 ਕੁਐਸਚਨ ਪੇਪਰ ਵਿੱਚ ਦੇਖਣ ਨੂੰ ਮਿਲ ਸਕਦੇ ਨੇ, ਠੀਕ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਲਿਪੀ ਕੀ ਹੁੰਦੀ ਆ, ਠੀਕ ਹੈ। ਲਿਪੀ ਨੂੰ ਇੱਕ ਹੋਰ ਨਾਮ ਦਿੱਤਾ ਜਾਂਦਾ ਲਿਪਾਂਕ। ਕਈ ਵਾਰ ਇਹ ਮੇਨ ਕੁਐਸਚਨ ਇਹੀ ਬਣ ਜਾਂਦਾ ਕਿ ਲਿਪੀ ਨੂੰ ਦੂਸਰਾ ਨਾਮ ਕੀ ਦਿੱਤਾ ਜਾਂਦਾ। ਲਿਪਾਂਕ ਸ਼ਬਦ ਵੀ ਦਿੱਤਾ ਜਾਂਦਾ ਲਿਪੀ ਨੂੰ। ਲਿਪੀ ਕੀ ਹੈ? ਚਿੰਨ੍ਹਾਂ ਦਾ ਸਮੂਹ ਹੈ, ਠੀਕ ਹੈ, ਅੱਖਰਾਂ ਦਾ ਸਮੂਹ ਹੈ। ਜਦੋਂ ਆਪਾਂ ਲਿਖਦੇ ਹਾਂ ਉਹਨੂੰ ਕੀ ਕਿਹਾ ਜਾਂਦਾ? ਲਿਪੀ। ਅਲੱਗ-ਅਲੱਗ ਭਾਸ਼ਾਵਾਂ ਦੀ ਅਲੱਗ-ਅਲੱਗ ਲਿਪੀ ਹੁੰਦੀ ਆ, ਠੀਕ ਹੈ। ਜਿਵੇਂ ਪੰਜਾਬੀ ਦੀ ਅਲੱਗ ਲਿਪੀ ਆ, ਹਿੰਦੀ ਦੀ ਅਲੱਗ, ਅੰਗਰੇਜ਼ੀ ਭਾਸ਼ਾ ਦੀ ਅਲੱਗ ਲਿਪੀ ਆ। ਤਾਂ ਹਰ ਇੱਕ ਭਾਸ਼ਾ ਦੀ ਆਪਣੀ ਇੱਕ ਅਲੱਗ ਲਿਪੀ ਹੁੰਦੀ ਆ, ਮਤਲਬ ਲਿਖਣ ਦਾ ਢੰਗ ਹੈ ਜਿਹੜਾ ਉਹ ਆਪਣਾ ਇੱਕ ਅਲੱਗ ਹੀ ਹੁੰਦਾ, ਠੀਕ ਹੈ। ਲਿਪੀ ਦੀ ਆਪਣੀ ਇੱਕ ਅਲੱਗ ਬਣਤਰ ਹੁੰਦੀ ਆ, ਆਪਣੇ ਇੱਕ ਨਿਯਮ ਹੁੰਦੇ ਨੇ, ਠੀਕ ਹੈ। ਲਿਪੀ ਹੈ ਜਿਹੜੀ ਇਹ ਭਾਸ਼ਾ ਨੂੰ ਲਿਖਣਯੋਗ ਤੇ ਪੜ੍ਹਨਯੋਗ ਬਣਾਉਂਦੀ ਆ। ਕੀ ਬਣਾਉਂਦੀ ਆ? ਲਿਖਣਯੋਗ ਤੇ ਪੜ੍ਹਨਯੋਗ ਬਣਾਉਂਦੀ ਆ ਭਾਸ਼ਾ ਨੂੰ। ਉਸ ਤੋਂ ਬਾਅਦ ਆਪਾਂ ਕੁਛ ਕੁ ਮੇਨ ਭਾਸ਼ਾਵਾਂ ਦੀ ਗੱਲ ਕਰਦੇ ਹਾਂ ਕਿ ਕਿਹੜੀ ਭਾਸ਼ਾ ਦੀ ਕਿਹੜੀ ਲਿਪੀ ਹੈ, ਜਿਹੜੀਆਂ ਜ਼ਿਆਦਾਤਰ ਪੇਪਰ ਵਿੱਚ ਪਹਿਲਾਂ ਪੁੱਛੀਆਂ ਜਾ ਚੁੱਕੀਆਂ ਨੇ ਤੇ ਪੁੱਛੀਆਂ ਜਾਣ ਵਾਲੀਆਂ ਨੇ, ਠੀਕ ਹੈ। ਉਹਨਾਂ ਭਾਸ਼ਾਵਾਂ ਬਾਰੇ ਗੱਲ ਕਰਦੇ ਹਾਂ। ਜਿਵੇਂ ਪੰਜਾਬੀ, ਜਿਹੜੀ ਆਪਣੀ ਪੰਜਾਬ ਦੀ ਭਾਸ਼ਾ ਪੰਜਾਬੀ, ਉਹਦੀ ਲਿਪੀ ਕਿਹੜੀ ਆ? ਗੁਰਮੁਖੀ ਲਿਪੀ। ਇਹ ਤੁਹਾਨੂੰ ਪਤਾ ਹੋਣਾ ਜ਼ਰੂਰੀ ਹੈ, ਪੇਪਰ ਵਿੱਚ ਨਾ ਵੀ ਆਵੇ ਤਾਂ ਵੀ ਤੁਹਾਨੂੰ ਪਤਾ ਹੋਣਾ ਜ਼ਰੂਰੀ ਹੈ, ਕਿਉਂਕਿ ਇਹ ਤੁਹਾਡੀ ਮਾਤ ਭਾਸ਼ਾ ਹੈਗੀ ਪੰਜਾਬੀ। ਤਾਂ ਤੁਹਾਨੂੰ ਕਈ ਵਾਰ ਵੈਸੇ ਵੀ ਪੁੱਛ ਲੈਂਦਾ ਕੋਈ ਕਿ ਤੁਹਾਡੀ ਲਿਪੀ ਕਿਹੜੀ ਆ, ਠੀਕ ਹੈ। ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਆ? ਗੁਰਮੁਖੀ ਲਿਪੀ। ਹਿੰਦੀ ਭਾਸ਼ਾ ਦੀ ਲਿਪੀ ਹੈਗੀ ਆ ਦੇਵਨਾਗਰੀ। ਅੰਗਰੇਜ਼ੀ ਭਾਸ਼ਾ ਦੀ ਲਿਪੀ ਹੈਗੀ ਆ ਰੋਮਨ ਲਿਪੀ, ਅਰਬੀ ਦੀ ਸ਼ਾਹਮੁਖੀ, ਫਾਰਸੀ ਦੀ ਸ਼ਾਹਮੁਖੀ, ਉਰਦੂ ਦੀ ਵੀ ਸ਼ਾਹਮੁਖੀ, ਠੀਕ ਹੈ। ਇਹ ਵੀ ਇੱਕ ਪੰਜਾਬੀ ਭਾਸ਼ਾ ਦੀ ਹੀ ਲਿਪੀ ਹੈ ਸ਼ਾਹਮੁਖੀ। ਆਪਣੇ ਪੰਜਾਬ ਵਿੱਚ ਕੀ ਹੈ? ਗੁਰਮੁਖੀ ਲਿਪੀ ਬੋਲੀ ਜਾਂਦੀ ਆ ਤੇ ਪਾਕਿਸਤਾਨ ਏਰੀਏ ਵੱਲ ਕਿਹੜੀ ਬੋਲੀ ਜਾਂਦੀ ਆ? ਸ਼ਾਹਮੁਖੀ ਲਿਪੀ, ਠੀਕ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਉਪਭਾਸ਼ਾ ਬਾਰੇ। ਉਪਭਾਸ਼ਾ ਕੀ ਹੁੰਦੀ ਹੈ? ਕਿਸੇ ਖਾਸ ਖੇਤਰ ਜਾਂ ਇਲਾਕੇ ਦੀ ਭਾਸ਼ਾ ਨੂੰ ਕੀ ਕਿਹਾ ਜਾਂਦਾ? ਉਪਭਾਸ਼ਾ, ਠੀਕ ਹੈ। ਕਿਸੇ ਖਾਸ ਖੇਤਰ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਨੂੰ ਉਪਭਾਸ਼ਾ ਕਿਹਾ ਜਾਂਦਾ। ਆਪਣੀ ਜਿਹੜੀ ਪੰਜਾਬੀ ਭਾਸ਼ਾ ਹੈਗੀ, ਇਹਦੀਆਂ ਉਪਭਾਸ਼ਾਵਾਂ ਕਿੰਨੀਆਂ ਨੇ? 28, ਠੀਕ ਹੈ। ਜਿਹੜੀਆਂ ਕਿ ਪੂਰਬੀ ਪੰਜਾਬ ਦੀਆਂ ਉਪਭਾਸ਼ਾਵਾਂ, ਪੱਛਮੀ ਪੰਜਾਬ ਦੀਆਂ ਉਪਭਾਸ਼ਾਵਾਂ, ਪਹਾੜੀ ਖੇਤਰ ਦੀਆਂ ਉਪਭਾਸ਼ਾਵਾਂ, ਤਿੰਨ ਭਾਗਾਂ ਵਿੱਚ ਵੰਡੀਆਂ ਹੋਈਆਂ ਨੇ। ਟੋਟਲ ਕਿੰਨੀਆਂ ਨੇ? 28, ਠੀਕ ਹੈ। ਪੰਜਾਬੀ ਭਾਸ਼ਾਵਾਂ ਦੀਆਂ ਉਪਭਾਸ਼ਾਵਾਂ ਟੋਟਲ ਹੈਗੀਆਂ ਨੇ ਆਪਣੇ ਕੋਲ 28। ਇਹ ਉਪਭਾਸ਼ਾ ਕੀ ਹੁੰਦੀ ਹੈ? ਭਾਸ਼ਾ ਦਾ ਇੱਕ ਛੋਟਾ ਰੂਪ ਹੁੰਦਾ, ਠੀਕ ਹੈ। ਅੱਗੇ ਆਪਾਂ ਇਹਨਾਂ ਦੇ ਪਾਰਟਸ ਨੂੰ ਅੱਗੇ ਡਿਸਕਸ ਕਰਦੇ ਹਾਂ ਡਿਟੇਲ ਦੇ ਵਿੱਚ। ਜਿਵੇਂ ਫਸਟ ਪੂਰਬੀ ਪੰਜਾਬ ਦੀਆਂ ਉਪਭਾਸ਼ਾਵਾਂ। ਪੂਰਬੀ ਪੰਜਾਬ ਕਿਹੜਾ ਹੈ? ਚੜ੍ਹਦਾ ਪੰਜਾਬ, ਠੀਕ ਹੈ। ਆਪਣੇ ਇੱਧਰ ਪੰਜਾਬ ਵਾਲਾ ਪੰਜਾਬ ਪੂਰਬੀ ਪੰਜਾਬ ਹੈ ਤੇ ਪਾਕਿਸਤਾਨ ਵਾਲਾ ਪੱਛਮੀ ਪੰਜਾਬ ਹੈ। ਆਪਣੇ ਇੱਧਰ ਪੂਰਬੀ ਪੰਜਾਬ ਵਿੱਚ ਚਾਰ ਉਪਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ: ਮਾਝੀ, ਮਲਵਈ, ਪੁਆਧੀ ਤੇ ਦੁਆਬੀ। ਆਪਣੇ ਇੱਧਰ ਪੂਰਬੀ ਪੰਜਾਬ ਵੱਲ ਚਾਰ ਉਪਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ: ਮਾਝੀ, ਮਲਵਈ, ਪੁਆਧੀ ਤੇ ਦੁਆਬੀ, ਠੀਕ ਹੈ। ਸਭ ਤੋਂ ਪਹਿਲਾਂ ਜਿਹੜੀ ਮਾਝੀ ਭਾਸ਼ਾ ਗੀ, ਉਹ ਕਿੱਥੇ ਕਿੱਥੇ ਬੋਲੀ ਜਾਂਦੀ ਹੈ? ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ। ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਠੀਕ ਹੈ। ਇਹ ਚਾਰ ਭਾਸ਼ਾਵਾਂ ਵਿੱਚ ਮਾਝੀ ਭਾਸ਼ਾ ਬੋਲੀ ਜਾਂਦੀ ਹੈ: ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਤੇ ਪਠਾਨਕੋਟ। ਇਸ ਤੋਂ ਬਾਅਦ ਜਿਹੜੀ ਮਲਵਈ ਭਾਸ਼ਾ ਗੀ, ਉਹ ਪਟਿਆਲੇ ਦੇ ਪੱਛਮੀ ਭਾਗ ਵਿੱਚ, ਬਠਿੰਡਾ, ਮਾਨਸਾ ਤੇ ਸੰਗਰੂਰ ਵਿੱਚ ਮਲਵਈ ਭਾਸ਼ਾ ਬੋਲੀ ਜਾਂਦੀ ਹੈ ਆਪਣੇ ਕੋਲ। ਮਾਨਸਾ, ਬਠਿੰਡਾ, ਸੰਗਰੂਰ ਤੇ ਪਟਿਆਲੇ ਦੇ ਪੱਛਮੀ ਭਾਗ ਵਿੱਚ। ਪਟਿਆਲੇ ਦੇ ਪੱਛਮੀ ਭਾਗ ਵਿੱਚ ਮਾਨਸਾ, ਬਠਿੰਡਾ, ਸੰਗਰੂਰ। ਮਲਵਈ ਸ਼ਬਦ ਸੀ ਜਿਹੜਾ, ਇਹ ਮਾਲਵ ਸ਼ਬਦ ਤੋਂ ਬਣਿਆ ਸੀ। ਮਾਲਵ ਕੀ ਹੈ? ਕਾਰੀਆ ਲੋਕਾਂ ਦੀ ਜਾਤੀ ਹੁੰਦੀ ਸੀ। ਇਹਨਾਂ ਦੀ ਪਹਿਚਾਣ ਕੀ ਆ? ਕਿ ਇਹ ਵਾਵੇ ਨੂੰ ਮੰਮਾ ਬੋਲਦੇ ਨੇ, ਠੀਕ ਹੈ। ਜਿਵੇਂ ਜਾਵਾ, ਜਾਵਾ ਹੁੰਦਾ, ਪਰਫੈਕਟ ਵਰਡ, ਪ੍ਰੋਪਰ ਵਰਡ ਕੀ ਹੈ? ਜਾਵਾ। ਇਹ ਕਹਿੰਦੇ ਨੇ ਜਾਵਾਂ, ਮੈਂ ਜਾਵਾਂ, ਆਵਾਂ, ਇੱਦਾਂ ਵਰਤੋਂ ਕਰਦੇ ਨੇ, ਠੀਕ ਹੈ। ਵਾਵੇ ਦੀ ਜਗ੍ਹਾ ਮੰਮੇ ਦੀ ਵਰਤੋਂ ਕਰਦੇ ਨੇ। ਇਸ ਤੋਂ ਬਾਅਦ ਦੁਆਬੀ। ਦੁਆਬੀ ਸ਼ਬਦ ਹੈ ਜਿਹੜਾ, ਇਹ ਫਾਰਸੀ ਭਾਸ਼ਾ ਦਾ ਸ਼ਬਦ ਹੈ। ਇਹ 2 ਪਲੱਸ ਆਬ ਤੋਂ ਮਿਲ ਕੇ ਬਣਿਆ, ਦੋ ਦਰਿਆਵਾਂ ਦੇ ਵਿਚਕਾਰਲਾ ਇਲਾਕਾ, ਠੀਕ ਹੈ। ਬਿਸਤ ਤੇ ਸਤਲੁਜ ਦੇ ਵਿਚਕਾਰਲੇ ਇਲਾਕੇ ਨੂੰ ਦੁਆਬ ਕਹਿੰਦੇ ਆਪਾਂ। ਇਹ ਕਿੱਥੇ ਕਿੱਥੇ ਬੋਲੀ ਜਾਂਦੀ ਹੈ? ਨਵਾਂ ਸ਼ਹਿਰ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ। ਇਹ ਭਾਸ਼ਾ ਕਿੱਥੇ ਕਿੱਥੇ ਬੋਲੀ ਜਾਂਦੀ ਹੈ? ਨਵਾਂ ਸ਼ਹਿਰ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ। ਨਵਾਂ ਸ਼ਹਿਰ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਠੀਕ ਹੈ। ਇਸ ਤੋਂ ਬਾਅਦ ਨੈਕਸਟ ਹੈਗੀ ਹੈ ਪੁਆਧੀ ਭਾਸ਼ਾ। ਇਸ ਨੂੰ ਪਹਾੜਾਂ ਦੇ ਪੈਰਾਂ ਦਾ ਦੇਸ਼ ਵੀ ਕਿਹਾ ਜਾਂਦਾ, ਠੀਕ ਹੈ। ਪਹਾੜਾਂ ਦੇ ਪੈਰਾਂ ਦਾ ਦੇਸ਼ ਵੀ ਕਿਹਾ ਜਾਂਦਾ। ਇਹ ਕਿੱਥੇ ਕਿੱਥੇ ਬੋਲੀ ਜਾਂਦੀ ਹੈ? ਪਟਿਆਲੇ ਦੇ ਪੂਰਬੀ ਭਾਗ ਵਿੱਚ, ਰੋਪੜ ਤੇ ਮੋਹਾਲੀ ਵਿੱਚ।
ਪਟਿਆਲੇ ਦੇ ਪੂਰਬੀ ਭਾਗ ਵਿੱਚ, ਰੋਪੜ ਤੇ ਮੋਹਾਲੀ ਵਿੱਚ, ਠੀਕ ਹੈ, ਪੁਆਧੀ ਭਾਸ਼ਾ ਜਿਹੜੀ ਉਹ ਬੋਲੀ ਜਾਂਦੀ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਪੱਛਮੀ ਪੰਜਾਬ ਦੀਆਂ ਉਪਭਾਸ਼ਾਵਾਂ ਬਾਰੇ। ਪੱਛਮੀ ਪੰਜਾਬ ਦੀਆਂ ਉਪਭਾਸ਼ਾਵਾਂ ਯਾਨੀ ਕਿ ਪਾਕਿਸਤਾਨ ਵਿੱਚ ਬੋਲੀਆਂ ਜਾਣ ਵਾਲੀਆਂ, ਠੀਕ ਹੈ। ਪੱਛਮੀ ਪੰਜਾਬ ਯਾਨੀ ਕਿ ਲਹਿੰਦਾ ਪੰਜਾਬ ਪਾਕਿਸਤਾਨ ਵੱਲ ਦਾ, ਠੀਕ ਹੈ। ਸਭ ਤੋਂ ਵੱਧ ਪਾਕਿਸਤਾਨ ਵਿੱਚ ਬੋਲੀ ਜਾਣ ਵਾਲੀ ਉਪਭਾਸ਼ਾ ਕਿਹੜੀ ਹੈ? ਮੁਲਤਾਨੀ, ਠੀਕ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁਲਤਾਨੀ ਬਾਰੇ। ਇਹ ਕਿੱਥੇ ਕਿੱਥੇ ਬੋਲੀ ਜਾਂਦੀ ਹੈ? ਡੇਰਾ ਗਾਜ਼ੀ ਖਾਂ, ਮੁਜ਼ੱਫਰਗੜ੍ਹ, ਬਹਾਵਲਪੁਰ, ਝੰਗਾ, ਠੀਕ ਹੈ। ਕਿੱਥੇ ਕਿੱਥੇ ਬੋਲੀ ਜਾਂਦੀ ਹੈ? ਡੇਰਾ ਗਾਜ਼ੀ ਖਾਂ, ਮੁਜ਼ੱਫਰਗੜ੍ਹ, ਬਹਾਵਲਪੁਰ ਐਂਡ ਝੰਗਾ, ਠੀਕ ਹੈ। ਇੱਥੇ ਇੱਥੇ ਕੀ ਬੋਲੀ ਜਾਂਦੀ ਹੈ? ਮੁਲਤਾਨੀ ਭਾਸ਼ਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪੋਠੋਹਾਰੀ ਦੀ। ਇਹ ਕਿੱਥੇ ਕਿੱਥੇ ਬੋਲੀ ਜਾਂਦੀ ਹੈ? ਜੇਲਮ, ਰਾਵਲਪਿੰਡੀ, ਕੂੰਬਲਪੁਰ, ਠੀਕ ਹੈ। ਇਹ ਸੀਗੀਆਂ ਤੁਹਾਡੀਆਂ ਪੱਛਮੀ ਪੰਜਾਬ ਦੀਆਂ ਉਪਭਾਸ਼ਾਵਾਂ ਦੋ, ਮੁਲਤਾਨੀ ਤੇ ਪੋਠੋਹਾਰੀ, ਠੀਕ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪਹਾੜੀ ਪੰਜਾਬ ਦੀਆਂ ਉਪਭਾਸ਼ਾਵਾਂ ਬਾਰੇ। ਇਹ ਸਿਰਫ ਇੱਕ ਹੀ ਆ ਗਈ, ਡੋਗਰੀ, ਠੀਕ ਹੈ। ਇਹ ਕਿੱਥੇ ਕਿੱਥੇ ਬੋਲੀ ਜਾਂਦੀ ਆ? ਕਾਂਗੜੀ, ਪੁੰਛੀ, ਪਟਿਆਲੀ। ਕਿੱਥੇ ਬੋਲੀ ਜਾਂਦੀ ਆ? ਕਾਂਗੜੀ, ਪੁੰਛੀ ਤੇ ਪਟਿਆਲੀ। ਪਰ ਜਿਹੜੀ ਡੋਗਰੀ ਭਾਸ਼ਾ ਗਈ, ਇਹ ਹੁਣ ਸੁਤੰਤਰ ਭਾਸ਼ਾ ਹੋ ਗਈ ਆ, ਪਹਾੜੀ ਨਹੀਂ ਰਹੀ, ਠੀਕ ਹੈ। ਪਹਿਲਾਂ ਕੀ ਸੀ? ਇੱਕ ਪਹਾੜੀ ਭਾਸ਼ਾ ਸੀਗੀ। ਅੱਜ ਆਪਾਂ ਕੀ ਕੁਝ ਡਿਸਕਸ ਕੀਤਾ, ਰਿਵਾਈਜ਼ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਮੂਲ ਸੰਵਿਧਾਨ ਦੀਆਂ ਭਾਸ਼ਾਵਾਂ ਬਾਰੇ। ਮੂਲ ਸੰਵਿਧਾਨ ਦੀਆਂ ਭਾਸ਼ਾਵਾਂ 14 ਸੀ, ਅੱਜ ਦੇ ਸਮੇਂ ਵਿੱਚ 22 ਭਾਸ਼ਾਵਾਂ ਨੇ, ਠੀਕ ਹੈ। 8 ਭਾਸ਼ਾਵਾਂ ਨੇ ਜਿਹੜੀਆਂ ਉਹ ਕਿਹੜੇ ਕਿਹੜੇ ਸੋਧ ਰਾਹੀਂ ਐਡ ਹੋਈਆਂ, ਉਹ ਆਪਾਂ ਡਿਸਕਸ ਕੀਤਾ। ਇਸ ਤੋਂ ਬਾਅਦ ਆਪਾਂ ਪੰਜਾਬੀ ਭਾਸ਼ਾ, ਮਾਤ ਭਾਸ਼ਾ ਬਾਰੇ ਗੱਲ ਕੀਤੀ, ਆਪਣੇ ਪੰਜਾਬ ਦੀ ਮਾਤ ਭਾਸ਼ਾ ਕੀ ਪੰਜਾਬੀ, ਉਹਦੇ ਬਾਰੇ ਗੱਲ ਕੀਤੀ। ਉਸ ਤੋਂ ਬਾਅਦ ਆਪਾਂ ਲਿਪੀ ਬਾਰੇ ਗੱਲ ਕੀਤੀ ਐਂਡ ਲਾਸਟ ਆਪਾਂ ਗੱਲ ਕੀਤੀ ਉਪਭਾਸ਼ਾਵਾਂ ਬਾਰੇ, ਠੀਕ ਹੈ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਨੈਕਸਟ ਟੌਪਿਕ ਦੇ ਨਾਲ। ਧੰਨਵਾਦ।